ਕਿਸਾਨ ਭਰਾਵੋ, ਅੱਜ ਤਰੀਕ ਹੈਗੀ 7 ਅਕਤੂਬਰ 2025। ਆ ਸਾਹਮਣੇ ਤੁਸੀਂ ਖੇਤ ਦੇਖ ਰਹੇ ਹੋ, ਇਹ ਆਪਣਾ ਖੇਤ ਹੈ ਆਪਣਾ ਆਪਦਾ। ਇੱਥੇ ਆਪਣੀ ਪਨੀਰੀ ਬੀਜੀ ਹੋਈ ਸੀ ਤੇ ਜਿਸ ਕਾਰਨ ਮੰਨ ਲਓ ਪਨੀਰੀ, ਤੁਹਾਨੂੰ ਪਤਾ ਹੈ ਵੀ ਪਨੀਰੀ ਨੂੰ ਆਪਾਂ ਪਾਉਣੇ ਹੁੰਦੇ ਹਾਂ ਖਾਦ ਵਗੈਰਾ, DAP ਥੱਲੇ ਪਾਉਣੇ ਹੁੰਦੇ ਆ ਜਾਂ ਹੋਰ ਚੀਜ਼ਾਂ ਪੈਂਦੀਆਂ ਹੁੰਦੀਆਂ। ਇਸ ਕਰਕੇ ਝੋਨਾ ਜ਼ਿਆਦਾ ਕੱਦ ਕਰ ਗਿਆ। ਕੁਛ ਬਾਰਿਸ਼ਾਂ ਚੰਗੀਆਂ ਹੋਈਆਂ ਇਸ ਵਾਰ ਤੇ ਇੱਥੇ ਝੋਨਾ ਜ਼ਿਆਦਾ ਕੱਦ ਕਰ ਗਿਆ ਸੀ। ਤੇ ਆਹ ਦੇਖੋ ਹੁਣ ਇਸ ਤਰ੍ਹਾਂ ਜਮਾਂ ਸੁਹਾਗਾ ਹੀ ਵੱਜ ਗਿਆ। ਦੇਖੋ ਅੱਜ ਹੁਣ ਅੱਜ ਫਿਰ ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ ਅਜੇ ਹੁਣੇ ਹੁਣੇ। ਦੇਖ ਸਕਦੇ ਤੁਸੀਂ ਪਹੀਆਂ ਵੀ ਗਿੱਲੀਆਂ ਜੇ, ਪਹੀਆਂ ਤੇ ਪਾਣੀ ਖੜਾ ਹੋਇਆ। ਤੇ ਕੱਲ ਮੀਂਹ ਪਿਆ ਸੀ ਕਾਫੀ ਆਪਣੇ 6 ਅਕਤੂਬਰ ਨੂੰ, ਤੇ ਕੱਲ ਹੋਇਆ ਵੀ ਇਹ ਝੋਨਾ ਸਾਰਾ ਥੱਲੇ ਵਿਛ ਗਿਆ, ਜਮਾਂ ਐ ਸੁਹਾਗਾ ਵੱਜ ਗਿਆ ਸੀਗਾ। ਕੋਈ ਕੋਈ ਮੰਨ ਲਓ ਜਿਵੇਂ ਉਹ ਟਿੱਬੀਆਂ ਉਧਰ ਹੌਲੀਆਂ ਸੀ, ਉਧਰ ਖੜਾ ਹੋਇਆ ਤੇ ਇੱਧਰ ਐ ਜਮਾਂ ਵਿਛ ਗਿਆ ਸੀ। ਤੁਸੀਂ ਥੱਲੇ ਪਾਣੀ ਦੇਖੋ, ਸਾਰਾ ਮੀਂਹ ਦਾ ਹੀ ਪਾਣੀ ਹੈ। ਅੱਜ ਵੀ ਮੀਂਹ ਪੈ ਗਿਆ ਤੇ ਕੱਲ ਵਾਲਾ ਵੀ ਸੀਗਾ, ਤੇ ਇਸ ਕਰਕੇ ਕਾਫੀ ਪਾਣੀ ਥੱਲੇ ਖੜਾ ਹੋਇਆ ਹੈ। ਆਹ ਦੇਖੋ ਤੁਸੀਂ, ਇਸ ਸਟੇਜ ਤੇ ਝੋਨਾ ਸੀਗਾ ਆਪਣਾ, ਲਗਭਗ ਦੁੱਧ ਦੀ ਸਟੇਜ ਟੱਪ ਚੁੱਕੀ ਏ ਤੇ ਹੁਣ ਦਾਣਾ ਬਣਾਉਣ ਦੀ ਸਟੇਜ ਚੱਲ ਰਹੀ ਸੀਗੀ ਇਹਦੀ। ਤੇ ਹੁਣ ਮੀਂਹ ਪੈ ਗਿਆ ਹੈ ਤੇ ਝੋਨਾ ਜਮਾਂ ਹੀ ਵਿਛ ਗਿਆ ਏ। ਤੇ ਹੁਣ ਕਈ ਕਿਸਾਨ ਵੀਰ ਚਿੰਤਾ ਦੇ ਵਿੱਚ ਨੇ ਜਿੰਨਾ ਝੋਨਾ ਜਮਾਂ ਵਿਛ ਚੁੱਕੇ ਨੇ ਵੀ ਇਸ ਵਾਰ ਝੋਨੇ ਦਾ ਕੀ ਬਣੇਗਾ, ਕਿ ਇਸ ਵਾਰ ਝਾੜ ਘਟੇਗਾ ਜਾਂ ਫਿਰ ਸਾਡੇ ਪੱਲੇ ਕੁਝ ਪਏਗਾ ਜਾਂ ਨਹੀਂ ਪਏਗਾ। ਸੋ ਉਹਨਾਂ ਕਿਸਾਨ ਵੀਰਾਂ ਲਈ ਇਹ ਵੀਡੀਓ ਏ। ਆ ਤੁਸੀਂ ਦੇਖ ਸਕਦੇ ਹੋ ਝੋਨਾ ਕੱਲ ਆਪਣਾ ਡਿੱਗਾ ਸੀਗਾ ਤੇ ਉਹ ਦੇਖੋ ਅੱਜ ਨਾ ਝੋਨੇ ਨੇ ਮਾੜੀ ਮਾੜੀ ਗੋਡੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਜੇ ਝੋਨਾ ਆਪਣਾ ਹਰਿਆਲੀ 'ਚ ਪੂਰਾ ਏ ਤੇ ਦੇਖੋ ਮਾੜੇ ਮਾੜੇ ਗੋਡੀ ਲਾਉਣੀ ਸ਼ੁਰੂ ਕਰਤੀ ਅਸੀਂ ਝੋਨੇ ਨੇ ਅੱਜ। ਜਿਵੇਂ ਮਤਲਬ ਕੱਲ੍ਹ ਹੀ ਡਿੱਗਿਆ ਤੇ ਮਾੜੀ ਮਾੜੀ ਉੱਠਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹ। ਚਲੋ ਉਸ ਤੋਂ ਬਾਅਦ ਮੀਂਹ ਹੋਰ ਪੈ ਗਿਆ। ਪਹਿਲਾਂ ਆਪਣਾ ਝੋਨਾ ਸੀ ਇਸ ਪਾਸੇ ਨੂੰ ਡਿੱਗਾ, ਅੱਜ ਉਸ ਪਾਸਿਓਂ ਆਈ ਹਵਾ ਹਨੇਰੀਆਂ, ਉਹਨੇ ਝੋਨੇ ਨੂੰ ਹੋਰ ਹੀ ਤਰ੍ਹਾਂ ਝੰਪਤਾ, ਮਤਲਬ ਕਦੀ ਇੱਧਰ ਕਰ ਲਿਆ, ਕਦੀ ਇੱਧਰ ਕਰ ਲਿਆ। ਉੱਧਰੋਂ ਮੀਂਹ ਨੇ ਜਮਾਂ ਮੰਨ ਲਓ ਹੋਰ ਥੱਲੇ ਨੱਪਤਾ। ਹਲੇ ਵੀ ਇਹ ਝੋਨਾ ਤੁਸੀਂ ਕੱਲ ਪਰਸੋਂ ਮੈਂ ਤੁਹਾਨੂੰ ਫਿਰ ਵੀਡੀਓ ਵਿੱਚ ਬਣਾ ਕੇ ਦਿਖਾਊਂਗਾ ਇਹ ਝੋਨਾ ਕੱਲ ਪਰਸੋਂ ਦੀ ਕੀ ਮੰਨ ਲਓ ਸਟੇਜ ਹੋਊਗੀ ਇਹਦੀ ਤੇ ਕਿੱਥੇ ਇਹ ਕਿੰਨਾ ਕੁ ਉੱਠੇਗਾ ਤੇ ਕੀ ਆਪਦੇ ਪੈਰਾਂ ਸਿਰ ਹੋਵੇਗਾ ਜਾਂ ਨਹੀਂ ਹੋਵੇਗਾ। ਤੁਹਾਨੂੰ ਮੈਂ ਵੀਡੀਓ ਵਿੱਚ ਸਾਰਾ ਕੁਝ ਦੱਸੂਗਾ। ਹੁਣ ਕਿਸਾਨ ਵੀਰ ਚਿੰਤਾ ਕਰ ਰਹੇ ਨੇ ਵੀ ਸਾਡੇ ਫਸਲ ਦਾ ਐਤਕੀ ਕੁਝ ਪੱਲੇ ਪਵੇਗਾ ਕਿ ਨਹੀਂ ਪਵੇਗਾ। ਸੋ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਜੇ ਤਾਂ ਤੁਹਾਡੇ ਝੋਨੇ ਜਮਾਂ ਹੀ ਸੁਹਾਗਾ ਫਿਰ ਚੁੱਕਿਆ ਐ, ਜਮਾਂ ਵਿਛ ਗਿਆ ਹੈ, ਉੱਪਰੋਂ ਪਾਣੀ ਲੰਘ ਗਿਆ, ਉਸ ਝੋਨੇ ਵਾਸਤੇ ਔਖਾ ਹੋ ਜਾਂਦਾ ਦੁਬਾਰਾ ਖੜਾ ਹੋਣਾ। ਜਿਸ ਤਰ੍ਹਾਂ ਹੁਣ ਆਹ ਝੋਨਾ ਇਹ ਉੱਲਰਿਆ ਇੱਕ ਦੂਜੇ ਦੇ ਉੱਪਰ, ਤਾਂ ਇਹ ਕੁਛ ਹੱਦ ਤੱਕ ਹੋਏਗਾ ਆਪਣੇ ਆਪ 'ਤੇ ਖੜਾ, ਕਿਉਂਕਿ ਥੱਲੇ ਮੰਨ ਲਓ ਪਰਾਲੀ 'ਚ ਜਾਨ ਹੈ ਅਜੇ, ਤੇ ਆਪਦੇ ਆਪ ਨੂੰ ਸਿੱਧਾ ਕਰਨ ਦੀ ਪੂਰੀ ਕੋਸ਼ਿਸ਼ ਕਰੂਗਾ, ਇਹ ਗੋਡੀਆਂ ਲਾਊਗਾ। ਇਹਦਾ ਕੋਈ ਖਾਸ ਨੁਕਸਾਨ ਅਜੇ ਨਹੀਂ ਹੈਗਾ, 5-10% ਤੋਂ ਥੱਲੇ ਥੱਲੇ ਨੁਕਸਾਨ ਹੈ। ਜਿਵੇਂ ਕਈ ਕਿਸਾਨ ਵੀਰ ਕਹਿੰਦੇ ਵੀ ਅੱਧੇ ਨਾਲੋਂ ਵੀ ਜ਼ਿਆਦਾ ਨੁਕਸਾਨ ਹੈ ਜਾਂ ਫਿਰ ਕੁਛ ਪੱਲੇ ਵੀ ਨਹੀਂ ਪੈਣਾ ਸਾਡੇ। ਸੋ ਅਜਿਹੀ ਗੱਲ ਨਹੀਂ ਹੈਗੀ ਕਿਸਾਨ ਵੀਰੋ, ਆਪਣਾ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਗੀ। ਚਲੋ ਜਿਹੜਾ ਮੰਨ ਲਓ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਆਪਾਂ ਨੂੰ ਮਿਲਣਾ ਹੈ, ਪਰ ਆਪਣੇ ਘਬਰਾਉਣ ਨਾਲ ਕੁਛ ਮੰਨ ਲਓ ਆਪਣੇ ਪੱਲੇ ਨਹੀਂ ਪੈਣਾ ਗਾ। ਤੇ ਇਹ ਹੁਣ ਜ਼ਰੂਰ ਮੰਨ ਲਓ ਝੋਨਾ ਆਪਦੀ ਕੋਸ਼ਿਸ਼ ਕਰੇਗਾ ਵੀ ਉੱਠਾਂ ਮੈਂ, ਪੂਰੀ ਕੋਸ਼ਿਸ਼ ਕਰੇਗਾ ਵੀ ਮੈਂ ਤਾਂ ਹੋਵਾਂ। ਤੇ ਜਿੰਨਾ ਕੁ ਮੰਨ ਲਓ ਹੋਰ ਜੇ ਮੌਸਮ ਨੇ ਸਾਥ ਦਿੱਤਾ ਤਾਂ ਜਲਦੀ ਆਪਦੇ ਜਿਹੜੇ ਮੰਨ ਲਓ ਜਿਹੜੇ ਦਾਣੇ ਬਣਾ ਰਿਹਾ ਉਹ ਆਪਦੇ ਦਾਣੇ ਤਾਂ ਨੂੰ ਹੀ ਬਣਾਏਗਾ। ਐ ਨਹੀਂ ਵੀ ਥੱਲੇ ਧਰਤੀ 'ਤੇ ਲੱਗ ਰਿਹਾ ਤੇ ਉੱਤੋਂ ਪਾਣੀ ਤਾਂ ਮੰਨ ਲਓ ਲੰਘੀ ਜਾਂਦਾ, ਫਿਰ ਤੁਹਾਨੂੰ ਪਤਾ ਵੀ ਦਾਣਾ ਖਰਾਬ ਹੋਣਾ ਹੀ ਹੋਣਾ।
ਤੇ ਜੇ ਤੁਹਾਡਾ ਝੋਨਾ ਜ਼ਿਆਦਾ ਪੱਕਿਆ ਸੀਗਾ, ਜੇ ਉਹਦੇ ਜਮਾਂ ਹੀ ਸੁਹਾਗਾ ਵੱਜ ਗਿਆ ਵੀ ਤੁਸੀਂ ਇੱਕ ਦੋ ਦਿਨ 'ਚ ਵੱਢਣਾ ਸੀਗਾ, ਉਹਦਾ ਨੁਕਸਾਨ ਜ਼ਰੂਰ ਹੈਗਾ। ਜੇ ਮੰਨ ਲਓ ਪੱਕਿਆ ਝੋਨਾ, ਜੇ ਉੱਤੋਂ ਪਾਣੀ ਟੱਪ ਗਿਆ ਤਾਂ ਆਪਾਂ ਨੂੰ ਪਤਾ ਵੀ ਵਿੱਚ ਹੀ ਉੱਗ ਪੈਂਦਾ ਹੁੰਦਾ ਕਈ ਵਾਰ, ਉਹਦਾ ਜ਼ਰੂਰ ਨੁਕਸਾਨ ਹੈਗਾ। ਤੇ ਇਹੋ ਜਿਹੇ ਝੋਨੇ ਜਿਵੇਂ ਹਰਿਆਲੀ 'ਚ ਨੇ, ਇਹਦਾ ਹਜੇ ਨੁਕਸਾਨ ਨਹੀਂ ਹੈਗਾ। 10%, 5% ਇੱਥੋਂ ਹੀ ਤੱਕ ਹੈ, 10% ਤੋਂ ਥੱਲੇ ਥੱਲੇ, ਕੋਈ ਹਜੇ ਜ਼ਿਆਦਾ ਨਹੀਂ ਹੋਇਆ ਹੈਗਾ। ਇਹ ਆਪਣਾ ਆਪਦਾ ਹੀ ਝੋਨਾ ਹੈ ਤੇ ਬਾਕੀ ਆਪਣਾ ਸਾਰਾ ਖੜਾ ਹੋਇਆ। ਇੱਧਰ ਆਪਣੀ 1885 ਇਹ ਵੀ ਖੜੀ ਹੋਈ ਹੈ। ਬਸ ਇੱਥੇ ਜ਼ਿਆਦਾ ਇਸ ਦਿੱਕਤ ਆਈ ਸੀ ਵੀ ਇੱਥੇ ਪਨੀਰੀ ਹੋਣ ਕਰਕੇ ਤੇ ਜ਼ਿਆਦਾ ਕੱਦ ਕਰ ਗਿਆ ਸੀਗਾ, ਕੁਛ ਪਲੋ ਵੱਜੇ ਹੋਏ ਸੀ ਆਪਣੇ, ਤੇ ਹੋਰ ਆਪਣੇ ਲਗਭਗ ਝੋਨਾ ਸਾਰਾ ਖੜਾ ਹੈ। ਇੱਕ 1121 ਤੁਹਾਨੂੰ ਪਤਾ ਵੈਰਾਈਟੀ ਵੈਸੇ ਵੀ ਜ਼ਿਆਦਾ ਕੱਦ ਕਰਦੀ ਹੈ ਤੇ ਡਿੱਗਣ ਦੀ ਸਮੱਸਿਆ ਵੀ ਜ਼ਿਆਦਾ ਆਉਂਦੀ ਹੈ। ਸੋ ਬਾਹਲਾ ਘਬਰਾਉਣ ਦੀ ਲੋੜ ਨਹੀਂ ਗੀ, ਜਲਦ ਹੀ ਜਲਦ ਝੋਨਾ ਆਪਣੇ ਆਪ ਨੂੰ ਖੜਾ ਕਰਨ ਦੀ ਪੂਰੀ ਕੋਸ਼ਿਸ਼ ਕਰੂਗਾ। ਸੋ ਕਿਸਾਨ ਭਰਾਵੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸਾਂਗਾ ਵੀ ਇਹੀ ਝੋਨਾ ਇਸੇ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਨੋਟ ਕਰ ਲਏ ਜਾਂ ਖਾਲ ਏ, ਆ ਨਿੰਮ ਏ। ਅੱਜ ਤੋਂ 5 ਦਿਨਾਂ ਬਾਅਦ ਪੂਰੇ ਜੇ ਮੌਸਮ ਨੇ ਸਹੀ ਸਾਥ ਦਿੱਤਾ ਤਾਂ ਮੈਂ ਇਸੇ ਜਗ੍ਹਾ ਤੇ ਖੜ੍ਹ ਕੇ ਵੀਡੀਓ ਬਣਾਉਂਗਾ ਤੇ ਤੁਹਾਨੂੰ ਦੱਸੂੰਗਾ ਵੀ ਇਹ ਝੋਨੇ ਕਿੰਨੀ ਕਿੰਨੀ ਗੋਡੀਆਂ ਲਾ ਲਈਆਂ ਤੇ ਕਿੰਨਾ ਕੁ ਮੰਨ ਲਓ ਇਹ ਆਪਦੇ ਪੈਰਾਂ ਸਿਰ ਹੋਇਆ। ਸੋ ਬਹੁਤ ਬਹੁਤ ਧੰਨਵਾਦ ਜੀ।